ਲਓ ਵੀ ਮਿੱਤਰੋ ਨਾ, ਅੱਜ ਆਪਾਂ ਤੁਹਾਨੂੰ ਜਿਹੜਾ ਸਮੁੰਦਰ ਘੋੜਾ ਦਿਖਾਉਣਾ, ਬਹੁਤ ਹੀ ਜ਼ਿਆਦਾ ਚੰਗਾ। ਟੈਂਟ ਤੁਹਾਨੂੰ ਲੱਗਿਆ ਆਪਾਂ ਦਿਖਾਈ ਦਿੱਤਾ ਹਨਾ, ਜਿੱਡਾ ਵੱਡਾ ਤੇ ਸੋਹਣਾ ਟੈਂਟ ਲਾਇਆ ਨਾ, ਇਦੋਂ ਸੋਹਣਾ ਥੱਲੇ ਘੋੜਾ ਖੜਾ ਮਿੱਤਰੋ। ਮਾਲਕਾਂ ਨਾਲ ਗੱਲ ਵੀ ਕਰਾਵਾਂਗੇ ਤੁਹਾਡੀ। ਬਣਤਰ ਹੈ ਜਿਹੜੀ ਉਹ ਤੁਸੀਂ ਦੇਖ ਹੀ ਸਕਦੇ ਹੋ ਹਨਾ ਘੋੜੇ ਦੀ। ਤੇ ਬਹੁਤਾ ਟਾਈਮ ਨਹੀਂ ਲੈਂਦੇ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਆਜੋ ਫਿਰ ਆਪਾਂ ਤੁਹਾਡੀ ਜਿਹੜੀ ਹੈਗੀ ਨਾ ਮਾਲਕਾਂ ਨਾਲ ਗੱਲ ਕਰਾਉਣੀ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ, ਪਹਿਲਾਂ ਤਾਂ ਤੁਸੀਂ ਆਪਣਾ ਨਾਮ ਦੱਸੋ ਦਰਸ਼ਕ ਵੀਰਾਂ ਨੂੰ, ਆਪਣਾ ਨਾਮ ਕੀ ਆ ਗਿਆ?
ਮੇਰਾ ਨਾਮ ਸਿਮਰਤਪਾਲ ਸਿੰਘ।
ਠੀਕ ਹੈ ਬਾਈ, ਤੇ ਪ੍ਰੋਪਰ ਐਡਰੈਸ ਬਾਈ ਆਪਣਾ?
ਆਪਣਾ ਪਿੰਡ ਆ ਬਲੂ ਕੋਟਲੀ ਹੈ ਜੀ।
ਠੀਕ ਹੈ ਵੀਰੇ।
ਤੇ ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ ਹਨਾ।
ਹਾਂਜੀ
ਠੀਕ ਹੈ, ਤੇ ਹੁਣ ਆਪਾਂ ਬਾਈ ਗੱਲ ਕਰਦੇ ਹਾਂ ਹਨਾ ਆਪਣੇ ਜਾਨਵਰ ਸਮੁੰਦਰ ਬਾਰੇ ਹਨਾ।
ਹਾਂਜੀ ਹਾਂਜੀ।
ਤੇ ਜਿਵੇਂ ਜਾਣ ਪਛਾਣ ਕਰਾਉਣ ਦਾ ਕੋਈ ਮੁਹਤਾਜ ਤਾਂ ਹੈ ਨਹੀਂ ਹਨਾ, ਤੇ ਚਲੋ ਫਿਰ ਵੀ ਆਪਾਂ ਜਾਨਵਰ ਚੰਗਾ ਤੇ ਆਪਾਂ ਇਹਦੇ ਬਾਰੇ ਗੱਲ ਕਰਨਾ ਬਣਦੀ ਆ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਹੁਣ ਤੱਕ ਦੀ ਵੀ ਮਤਲਬ ਆਪਾਂ ਇਹਦੀ ਹਾਈਟ ਦੀ ਗੱਲ ਕਰੀਏ, ਪਹਿਲਾਂ ਸਾਰਿਆਂ ਨੂੰ ਵੱਡਾ ਸਵਾਲ ਇਹ ਹੁੰਦਾ ਵੀ ਹੁਣ ਤੱਕ ਇਹਦੀ ਹਾਈਟ ਕਿੰਨੀ ਹੋ ਗਈ ਹਨਾ?
ਹਾਂਜੀ ਹਾਂਜੀ। ਇਹਦੀ 66 ਇੰਚ ਹੈ ਜੀ ਨੈਟ।
66 ਇੰਚ। ਤੇ ਜੇ ਗੱਲ ਇਹਦੀ ਉਮਰ ਦੀ ਕਰੀਏ ਬਈ, ਤੇ ਉਮਰ ਹੁਣ ਇਹਦੀ ਮਤਲਬ ਕਿੰਨੀ ਹੋ ਗਈ?
ਹਾਂਜੀ, ਫੱਟੀ ਹੈ ਜੀ। ਉਮਰ ਇਹ ਮਾਰਚ ਚ 12 ਸਾਲਾਂ ਦਾ ਹੋ ਜਾਣਾ ਬਈ।
12 ਸਾਲਾਂ ਦਾ ਹਨਾ।
ਹਾਂਜੀ ਹਾਂਜੀ।
ਠੀਕ ਹੈ, ਤੇ ਜੇ ਪ੍ਰੋਪਰ ਹੁਣ ਆਪਾਂ ਇਹ ਗੱਲ ਕਰੀਏ ਵੀ ਹੁਣ ਤੱਕ ਤੁਹਾਡੇ ਕੋਲੇ ਆਏ ਨੂੰ ਇਹਨੂੰ ਕਿੰਨਾ ਚਿਰ ਹੋ ਗਿਆ?
ਸਾਡੇ ਕੋਲੇ 2021 ਦੇ 8ਵੇਂ ਮਹੀਨੇ ਦੀ 27 ਤਰੀਕ ਨੂੰ ਆਇਆ ਸੀ।
ਠੀਕ ਹੈ, ਮਤਲਬ ਲਗਭਗ 1.5 ਸਾਲ ਹਨਾ।
ਹਾਂਜੀ ਹਾਂ, 1.5 ਸਾਲ ਦੇ।
ਠੀਕ ਹੈ, ਤੇ ਇਹਦਾ ਐਤਕੀ ਮਤਲਬ ਆਪਾਂ ਮੰਨਾਂਗੇ ਵੀ ਮੁਕਤਸਰ ਮੇਲਾ ਹਨਾ, ਦੂਜਾ ਮੇਲਾ ਆ ਗਿਆ ਇਹਦਾ ਤੁਹਾਡੇ ਹੱਥ ਦੇ ਵਿੱਚ ਹਨਾ।
ਹਾਂਜੀ ਹਾਂਜੀ ਹਾਂਜੀ, ਦੂਜਾ ਮੇਲਾ। ਹਾਂਜੀ ਹਾਂਜੀ, ਦੂਜਾ ਮੇਲਾ।
ਤੇ ਅੱਛਾ ਬਈ, ਹੁਣ ਤੱਕ ਜਦੋਂ ਤੱਕ ਦੀਆਂ ਆਪਣੇ ਕੋਲ ਘੋੜੀਆਂ ਦੀ ਗੱਲ ਕਰੀਏ ਹਨਾ, ਵੀ ਕਿੰਨੀਆਂ ਕਵਰ ਹੋ ਚੁੱਕੀਆਂ ਨੇ?
ਹਾਂਜੀ, 150 ਦੇ ਆਸੇ-ਪਾਸੇ ਹੋ ਗਈ ਜੀ।
150 ਦੇ ਆਸੇ-ਪਾਸੇ ਹਨਾ।
ਹਾਂ ਹਾਂ ਹਾਂਜੀ ਹਾਂਜੀ ਹਾਂਜੀ
ਠੀਕ ਆ, ਤੇ ਪਹਿਲਾਂ ਜਿਵੇਂ ਆਪਾਂ ਗੱਲਾਂ ਕਰਦੇ ਸੀ ਬਈ ਹਨਾ, ਤੁਸੀਂ ਦੱਸਿਆ ਵੀ ਹੈਗਾ ਵੀ ਜਿਹੜੀਆਂ ਕਿ ਤੁਸੀਂ ਆਪਦੇ ਹੱਥੀਂ ਹਨਾ ਘੋੜੀਆਂ ਵਾਪਸ ਵੀ ਕਰਤੀਆਂ, ਤੇ ਉਹਨਾਂ ਦੀ ਕਿੰਨੀ ਗਿਣਤੀ ਹੈ ਵੀ ਜਿਹੜੀਆਂ ਤੁਸੀਂ ਆਪ ਵਾਪਸ ਕੀਤੀਆਂ ਨੇ?
ਹਾਂਜੀ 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 ਹਾਂਜੀ। ਉਹ 50 ਘੋੜੀਆਂ ਹੋਣਗੀਆਂ ਜੀ ਜਿਹੜੀਆਂ ਅਸੀਂ।
ਅੱਛਾ, ਜਿਹੜੀਆਂ ਕਿ ਮਤਲਬ ਕਿਸੇ ਪਾਤੀ ਹੀਟ ਵਗੈਰਾ ਦੇ ਵਿੱਚ ਪ੍ਰੋਬਲਮ ਆ ਜਾਂਦੀ ਹੈ ਹਨਾ, ਤੇ ਉਹ ਇਹੋ ਜਿਹੀ ਕਾਰਨ ਦੀ ਸੀਗੀ ਉਹਨਾਂ ਦੀ ਕੋਈ।
ਹਾਂਜੀ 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 ਹਾਂਜੀ, ਇਹ ਤਾਂ ਹੈ।
ਠੀਕ ਆ, ਤੇ ਮਤਲਬ ਜੇ ਆਪਾਂ ਹੁਣ ਇਹਦੀ ਫੀਸ ਦੀ ਗੱਲ ਕਰੀਏ ਬਾਈ ਹੁਣ ਵੀ ਆਪਾਂ ਇਸ ਘੋੜੇ ਦੀ ਫੀਸ ਹੈ ਜਿਹੜੀ
ਹਾਂਜੀ, ਫੀਸ ਜੀ ਇਹਦੀ ਲੱਖ ਚ ਆਪਾਂ 3 ਜੰਪ ਦਿੰਦੇ ਆ ਜੀ।
1 ਲੱਖ ਦੇ ਵਿੱਚ 3 ਜੰਪ ਦਿੰਦੇ ਹੋ।
ਹਾਂਜੀ ਹਾਂਜੀ। ਵੀ ਕਈ ਵਾਰੀ ਕੋਈ ਘੋੜੀ ਰਿਪੀਟ ਹੁੰਦੀ ਆ, ਨਹੀਂ ਜੇ ਕਿਹੜੇ ਨੇ ਇੱਕ ਹੀ ਜੰਪ ਲੈਣਾ ਉਹਦੀ 50,000 ਹੈ ਜੀ।
ਠੀਕ ਆ, 50,000 ਰੁਪਇਆ।
ਹਾਂਜੀ ਹਾਂਜੀ
ਤੇ ਅੱਛਾ ਬਾਈ, ਜਿਵੇਂ ਹੁਣ ਆਪਾਂ ਗੱਲ ਕਰੀਏ ਹਨਾ, ਮਤਲਬ ਜਦੋਂ ਘੋੜੀ ਮਤਲਬ ਛੱਡ ਕੇ ਜਾਂਦੇ ਆ, ਠੀਕ ਹੈ, ਉਹਨੂੰ ਕਿੰਨੇ ਦਿਨ ਤੁਸੀਂ ਪ੍ਰੋਪਰ ਰੱਖਦੇ ਹੋ ਤੇ ਡਾਕਟਰ ਵਗੈਰਾ ਦੀ ਕੀ ਸਹੂਲਤ ਦਿੰਦੇ ਹੋ ਤੁਸੀਂ ਉੱਥੇ?
ਹਾਂਜੀ। ਡਾਕਟਰ ਦੀ ਬਹੁਤ ਵਧੀਆ ਸਹੂਲਤ ਹੈ ਜੀ, ਆਪਣੇ ਬਹੁਤ ਵਧੀਆ ਡਾਕਟਰ ਆਉਂਦੇ ਆ ਜੀ।
ਠੀਕ ਹੈ,
ਹਾਂਜੀ, ਅਸੀਂ 2-3 ਵਾਰੀ ਘੋੜੀ ਚੈੱਕ ਕਰਵਾ ਕੇ ਫੇਰ ਹੀ ਘੋੜਾ ਦਿੰਦੇ।
ਮਤਲਬ ਜਾਣ ਦਿੰਦੇ ਹੋ ਘੋੜੀ ਨਾਲ।
ਹਾਂਜੀ ਹਾਂਜੀ ਹਾਂਜੀ।
ਅੱਛਾ, ਵੀ ਡਾਕਟਰ ਦੀ ਜੇ ਗੱਲ ਕਰੀਏ, ਆਪਦਾ ਵੀ ਕੋਈ ਵੀ ਬੰਦਾ ਜੇ ਤੁਹਾਡੇ ਕੋਲ ਘੋੜੀ ਲੈ ਕੇ ਆਉਂਦਾ ਚੈੱਕ ਕਰਾਉਣ ਵੇਲੇ, ਕੋਈ ਆਪਦਾ ਵੀ ਲੈ ਕੇ ਆ ਸਕਦਾ ਵੀ?
ਹਾਂ, ਨਹੀਂ ਅਸੀਂ ਆਪਦੇ ਡਾਕਟਰ ਤੋਂ ਕਰਵਾਉਣੇ ਆ ਉਹ ਤੋਂ ਬਾਅਦ।
ਆਪ ਕਨਫਰਮ ਤੁਸੀਂ ਕਰਦੇ ਹੋ ਹਨਾ।
ਹਾਂਜੀ ਹਾਂਜੀ
ਠੀਕ ਆ। ਅੱਛਾ ਬਾਈ ਜੀ, ਜਿਵੇਂ ਆਪਾਂ ਇਹ ਤਾਂ ਆ ਗਈ ਆਪਣੀ ਹਨਾ ਡਾਕਟਰੀ ਸਹੂਲਤ ਦੀ ਗੱਲ ਹਨਾ, ਵੀ ਜਿਹੜੀ ਕਿ ਆਪਣੇ ਕੋਲੇ ਪ੍ਰੋਪਰ ਹੈਗੀ ਹੈਗੀ ਆ।
ਹਾਂਜੀ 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 ਹਾਂਜੀ।
ਤੇ ਜੇ ਇਹ ਤੋਂ ਬਾਅਦ ਜਿਹੜੇ ਬੱਚੇ ਮਤਲਬ ਮਤਲਬ ਜਿਹੜੀਆਂ ਘੋੜੀਆਂ ਇੱਥੋਂ ਮਤਲਬ ਕਵਰ ਹੋ ਕੇ ਚੱਲਦੀਆਂ ਹਨਾ, ਤੇ ਉਹਨਾਂ ਦੇ ਬੱਚੇ ਨੀਅਰ ਅਬਾਊਟ ਕਿੰਨੀ ਕੁ ਮਤਲਬ ਕਿੰਨੇ ਕੁ ਤੱਕ ਦੇ ਮਹਿੰਗੇ ਜਾਂ ਸੇਲ ਹੋ ਜਾਂਦੇ ਨੇ, ਮਤਲਬ ਜਿਹੜੇ ਇਹਦੇ ਤੋਂ ਪੈਦਾ ਹੁੰਦੇ ਆ?
ਹਾਂਜੀ। ਮੈਂ ਆਖਿਆ ਜੀ ਸਭ ਤੋਂ ਤਕਰੀਬਨ ਇਹਦੇ ਕਿਹੜੇ ਬੱਚੇ ਬਣੇ ਆ 50 ਸਾਹਣ ਘੋੜੇ ਹੋਣਗੇ ਜੀ।
ਠੀਕ ਹੈ। 50।
ਹਾਂਜੀ ਹਾਂਜੀ।
ਠੀਕ ਆ।
ਤੇ ਆਮ ਮਾਰਕੀਟ 'ਚ ਜਦੋਂ ਨਾਂ ਲੈ ਦਈਏ ਨਾ ਘੋੜੇ ਦਾ, ਕਿਸੇ ਬੱਚੇ ਦਾ ਵੀ ਸਮੁੰਦਰ ਦਾ, ਕੋਈ ਉਹ ਝੂਠ ਵੀ ਮਾਰਦੇ ਇਸ ਚੀਜ਼ ਦਾ, ਉਹ ਮਹਿੰਗਾ ਵਿਕੂਗਾ।
ਸਮੁੰਦਰ। ਠੀਕ ਹੈ। ਹਾਂ ਹਾਂ, ਉਹ
ਪਰ ਅਸੀਂ ਇਹ ਗੱਲ ਕਹਿੰਦੇ ਆ, ਸਾਡੇ ਤੋਂ ਵੀ ਕਨਫਰਮ ਕਰ ਲਓ, ਕੋਈ ਚੱਕਰ ਨਹੀਂਗਾ, ਕੋਈ ਕਦੋਂ ਮਰਜ਼ੀ ਫੋਨ ਕਰ ਸਕਦਾ।
ਠੀਕ ਹੈ, ਠੀਕ ਹੈ,
ਤੇ ਬਾਕੀ ਅਸੀਂ DNA ਵੀ ਕਰਵਾਇਆ ਦਾ, DNA ਕਰਵਾ ਕੇ ਲਓ ਜੀ।
ਠੀਕ ਹੈ।
ਹਾਂਜੀ
ਮਤਲਬ ਜੇ ਉਸ ਤੋਂ ਬਾਅਦ ਵੀ ਜੇ ਕੋਈ ਮਤਲਬ ਕਿਸੇ ਦਾ ਮਤਲਬ ਹੋਇਆ, ਘੋੜੀ ਹੋਈ, ਘੋੜਾ ਹੋਇਆ, ਜੇ ਕਿਸੇ ਨੇ ਲੈਣਾ ਹੋਇਆ ਹਨਾ, ਤੁਹਾਡੇ ਤੋਂ ਜਾਣਕਾਰੀ ਲੈ ਸਕਦਾ ਇੱਕ ਵਾਰੀ ਹਨਾ, ਵੀ ਆਹ ਮਤਲਬ ਆਪਣੇ ਕੋਲੇ ਕਵਰ ਹੋ ਕੇ
ਹਾਂ ਹਾਂ ਹਾਂਜੀ ਹਾਂਜੀ ਹਾਂਜੀ। ਆਪਣੇ ਕੋਲ ਸਾਰੇ ਇਕੱਲੇ ਇਕੱਲੇ ਜਾਨਵਰ ਦੀ ਡਿਟੇਲ ਹੈਗੀ ਆ ਜੀ, ਆਪਾਂ ਸਪੈਸ਼ਲ ਆਪਾਂ ਪਰਚੀ ਦਿੰਦੇ ਆ ਜੀ।
ਪਰਚੀ ਦਿੰਦੇ ਹੋ ਤੁਸੀਂ ਅਗਲੇ ਨੂੰ, ਉੱਥੇ ਤੱਕ ਮਤਲਬ ਵੀ ਜਿਹੜਾ ਹੈਗਾ ਕਿਸਾਨ ਭਰਾਵਾਂ ਦਾ ਫਾਇਦਾ ਹੋ ਜਾਂਦਾ ਹਨਾ, ਮਤਲਬ ਸੱਚ ਜਾਂ ਇੱਕ ਨਿਬੜ ਜਾਂਦਾ, ਠੱਗੀ ਨਾ ਵੱਜੇ ਹਨਾ।
ਹਾਂਜੀ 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 ਹਾਂਜੀ। ਹਾਂ, ਕਿਸੇ ਨਾਲ ਕੋਈ ਉਹੋ ਜਿਹੀ ਠੱਗੀ ਨਾ ਵੱਜੇ। ਹਾਂਜੀ
ਠੀਕ ਆ, ਤੇ ਚਲੋ ਵੀ ਧੰਨਵਾਦ ਤੁਹਾਡਾ ਹੈ ਬਾਈ ਜੀ, ਜਿਹੜਾ ਸਾਨੂੰ ਇੰਨਾ ਕੁ ਟਾਈਮ ਦਿੱਤਾ ਤੁਸੀਂ, ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂਜੀ ਹਾਂਜੀ ਹਾਂਜੀ
ਤੇ ਇਹ ਸੀ ਦੋਸਤੋ ਹਨਾ, ਜੇ ਆਪਾਂ ਗੱਲ ਕਰੀਏ ਸਮੁੰਦਰ ਘੋੜਾ, ਤੇ ਬਾਕੀ ਆਪਾਂ ਵਿੱਚ ਸ਼ਾਰਟ ਲਾਵਾਂਗੇ, ਤੁਸੀਂ ਦੇਖ ਵੀ ਸਕਦੇ ਹੋ। ਤੇ ਜੇ ਮਤਲਬ ਇੱਕ ਹੋਰ ਹੈਗੀ ਗੱਲ ਹਨਾ ਜੀ, ਜਿਵੇਂ ਕਿਸੇ ਨੇ ਵੀ ਹੁਣ ਜਿਵੇਂ ਘੋੜੀ ਮੇਟ ਕਰਾਉਣੀ ਆ ਹਨਾ, ਤੇ ਉਹ ਪਹਿਲਾਂ ਤੁਹਾਨੂੰ ਫੋਨ ਕਾਲ ਮਤਲਬ ਕਰਕੇ ਆਵੇ ਹਨਾ, ਡਾਇਰੈਕਟ ਨਾ ਕੋਈ ਵੀ ਆਵੇ, ਉਹ
ਹਾਂਜੀ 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 ਹਾਂਜੀ। ਹਾਂ ਹਾਂਜੀ। ਆਪਾਂ ਹੁਣ ਵੈਸੇ ਘੋੜਾ ਰੋਕ ਰੱਖਿਆ, ਆਪਾਂ ਮਾਰਚ ਦੇ ਪਹਿਲੇ ਹਫਤੇ ਸ਼ੁਰੂ ਕਰਾਂਗੇ ਜੀ ਮੀਟਿੰਗ।
ਮਾਰਚ ਦੇ ਪਹਿਲੇ ਹਫਤੇ ਦੇ ਵਿੱਚ ਸ਼ੁਰੂ ਕਰਾਂਗੇ ਹੈ।
ਹਾਂ ਹਾਂਜੀ ਹਾਂਜੀ ਹਾਂਜੀ। ਕਿਹੜੀਆਂ ਹੁਣ ਦੀਆਂ ਮੇਟ ਹੋਈਆਂ ਘੋੜੀਆਂ, ਉਹ ਬੱਚੇ ਠੰਡ 'ਚ ਆ ਜਾਂਦੇ ਆ, ਬਾਕੀ ਹੋਰ ਵੀ ਹਨਾ।
ਠੀਕ ਹੈ, ਠੀਕ ਹੈ।
ਹਾਂ
ਇਹ ਮਤਲਬ ਸਾਰਿਆਂ ਨੂੰ ਵਧੀਆ ਮਤਲਬ ਜਾਣਕਾਰੀ ਦਿੱਤੀ ਗਈ ਹੈ ਵੀ ਚਲੋ ਹਨਾ, ਵੀ ਆਪਦਾ ਟਾਈਮ ਮਤਲਬ ਹੁੰਦਾ ਜਿਹੜਾ ਵੀ ਹੀਟ ਵਗੈਰਾ ਆ ਜਾਂਦੀ ਹੈ, ਉਹ ਟਾਈਮ ਨਾ ਟੱਪੇ ਹਨਾ।
ਹਾਂਜੀ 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 ਹਾਂਜੀ। ਇਹ ਤਾਂ ਓਕੇ ਜੀ,
ਠੀਕ ਹੈ ਬਈ, ਹੈ ਧੰਨਵਾਦ ਤੁਹਾਡਾ। ਲੈ ਵੀ ਦੋਸਤੋ ਹਨਾ, ਇਹ ਸੀ ਸਮੁੰਦਰ ਘੋੜਾ, ਫੇਰ ਆਪਾਂ ਹੋਈ ਗੱਲ। ਤੇ ਚਲੋ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਜ਼ਰੂਰ ਕਰਿਓ ਤੁਸੀਂ, ਤੇ ਜਿੰਨੇ ਵੀ ਵੀਰ ਹਨਾ ਵੀਡੀਓ ਨੂੰ ਸ਼ੇਅਰ ਕਰਦੇ ਹੁੰਦੇ ਨੇ, ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਚਲੋ ਪਾ ਲਿਆ।